ਇੱਕ ਰਕੇਸ਼ ਸਚਦੇਵਾ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਦੇ ਰਹਿਣ ਵਾਲੇ ਇਹ ਰੇਡਮੈਂਟ ਆਪਣੇ ਕਾਰਮੇਟਸ ਦਾ ਇਹਨਾਂ ਦੀ ਸ਼ਾਪ ਹੈਗੀ ਹੈ ਕੱਪੜੇ ਵਗੈਰਾ ਦਾ ਇਹਦਾ ਕਾਰੋਬਾਰ ਕਰਦੇ ਨੇ ਔਰ ਇੱਕ ਜਗਤ RAM ਨਾਮ ਦਾ ਵਿਅਕਤੀ ਹੈਗਾ ਮੂਲਾਪੁਰ ਦਾ ਰਹਿਣ ਵਾਲਾ ਇਹ ਇਹਨਾਂ ਨੂੰ ਪ੍ਰੋਮੋ ਟੈਸਟ ਵਿੱਚ ਮਿਲਿਆ ਸੀਗਾ ਲੁਧਿਆਣੇ ਇਹਨਾਂ ਨੇ ਐਕਚੁਅਲੀ ਤਿੰਨ ਪ੍ਰਾਪਰਟੀ ਖਰੀਦੀਆਂ ਹੋਈਆਂ 2017 ਵਿੱਚ ਇੱਕ ਇਹ ਤੋਂ ਵਧ ਰੋਣੀ ਵਿੱਚ ਇੱਕ 2022 ਵਿੱਚ ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ ਬਾਕੀ ਜਿਹੜੀ ਫਾਰਮੈਲਿਟੀ ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਟੈਸਟ ਫਾਈਲ ਲਗਾਈਆਂ ਸੀ ਕਿਉਂਕਿ ਉਹ ਇੰਪਰੂਵਮੈਂਟ ਟੈਸਟ ਦੇ ਅੰਦਰ ਆਉਂਦਾ ਹੈਗਾ ਉਹਨਾਂ ਕੋ ਐਨਓਸੀ ਵਗੈਰਾ ਲੈ ਕੇ ਫੇਰ ਹੀ ਮਾਲਕੀ ਬਣਦੀ ਹੈ ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ ਸਾਨੂੰ ਕੰਮ ਸਟਾਪ ਹੋ ਗਏ ਰਿਹਾ ਸੀ ਤੇ ਬਾਅਦ ਵਿੱਚ ਜਗਤਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਲੱਗਾ ਹੋਇਆ ਇਸ ਆਫਸ ਦੇ ਵਿੱਚ ਹੀ ਬਾਕੀ ਚੰਡੀਗੜ੍ਹ ਦੇ ਸੀਨੀਅਰ ਆਫਸਰ ਦੇ ਨਾਲ ਮੇਰੇ ਲਿੰਕ ਹੈਗੇ ਨੇ ਉੱਥੇ ਲੱਗਾ ਹੋਇਆ ਕਾਪੀ ਉਹਨੇ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤਰ੍ਹਾਂ ਕੰਮ ਨਹੀਂ ਹੋਣਾ ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ ਤੇ ਉਹ ਫਿਰ ਇਸ ਤਰ੍ਹਾਂ ਇਹ ਕਾ ਵਿੱਚ ਆ ਗਿਆ ਇਹਨੇ ਕਿਹਾ ਵੀ ਮੈਂ ਦਰਦੇ ਮੇਰੇ ਮੇਰਾ ਕੰਮ ਨਹੀਂ ਹੋ ਰਿਹਾ ਸੀ ਮੈਂ ਕਿਹਾ ਚਲੋ ਠੀਕ ਹੈ ਤੇ ਦੇ ਦੇ ਦਾਂਗੇ ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ 42 ਲੱਖ 60 ਹਜ਼ਾਰ ਪਿਆ ਇਹਨਾਂ ਕੋਲ ਲਿਆ ਇਹਨਾਂ ਨੇ ਜਿਦੇ ਵਿੱਚ ਕਰੀਬ 4 ਲੱਖ ਦੇ ਕਰੀਬ ਜਿਹੜਾ ਹੈਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ 2 ਸਾਲਾਂ ਦੇ ਵਿੱਚ ਵਿੱਚ ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਨ ਉਸਾਰਮ ਵਿੱਚ ਤੇ ਉਹ ਫਿਰ ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ ਇਹ ਫਿਰ ਇਹਨੂੰ ਫੋਨ ਫੋਨ ਵੀ ਕਰਦੇ ਰਹੇ ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ ਇਹ ਪ੍ਰਾਈਡ ਬੰਦਾ ਹੈਗਾ ਇਹਨਾਂ ਨੇ ਫਿਰ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ ਉੱਥੇ ਉਹਨਾਂ ਨੇ ਕੰਪਲੇਂਟ ਪਾਈ ਆ ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਕਾਇਦਾ ਰਿਕਾਰਡਿੰਗ ਦੇ ਵਿੱਚ 37 ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ ਹੈ ਔਰ ਇਹਨੂੰ ਅਸੀਂ ਅੱਜ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਸਾਹ ਵੈਰੀਫਿਕੇਸ਼ਨ ਜਦੋਂ ਕੀਤੀ ਹਾਲਾਤ ਸਹੀ ਪਾਇਆ ਜਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗਫਤਾਰ ਕਰ ਲਿਆ ਮੁਲਕਪੁਰ ਤੋਂ ਔਰ ਇਹਨੂੰ ਕੱਲ ਨੂੰ ਸਿੱਧਾ ਪੇਸ਼ ਕਰਾਂਗੇ ਇਹ ਪ੍ਰਾਈਵੇਟ ਵਿਅਕਤੀ ਹੈ ਬਾਕੀ ਜਿਹੜਾ ਇੰਪਰੂਵਮੈਂਟ ਵਾਸਤੇ ਏਮਪਲੋਇਜ਼ ਨੇ ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜਿਵੇਂ ਹਾਲਾਤ ਵਿੱਚ ਸਾਹਮਣੇ ਗੱਲ ਹੋਏਗੀ ਉਹਦੇ ਤਾਪਕ ਕਰ ਲੇ ਇੱਕ ਰਕੇਸ਼ ਸਚਦੇਵਾ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਦੇ ਰਹਿਣ ਵਾਲੇ ਇਹ ਰੇਗiment ਆਪਣੇ ਕਾਰਮੇਟਸ ਦਾ ਇਹਨਾਂ ਦੀ ਸ਼ਾਪ ਹੈਗੀ ਆ ਕੱਪੜੇ ਵਗੈਰਾ ਦਾ ਇਹਦਾ ਕਾਰੋਬਾਰ ਕਰਦੇ ਨੇ ਔਰ ਇੱਕ ਜਗਤ RAM ਨਾਮ ਦਾ ਵਿਅਕਤੀ ਹੈਗਾ ਮੂਲਾਪੁਰ ਦਾ ਰਹਿਣ ਵਾਲਾ ਇਹ ਇਹਨਾਂ ਨੂੰ ਪ੍ਰੋਮੋ ਟੈਸਟ ਵਿੱਚ ਮਿਲਿਆ ਸੀਗਾ ਲੁਧਿਆਣੇ ਇਹਨਾਂ ਨੇ ਐਕਚੁਅਲੀ ਤਿੰਨ ਪ੍ਰੋਪਰਟੀ ਖਰੀਦੀਆਂ ਹੋਈਆਂ ਆ 2017 ਵਿੱਚ 1 2019 ਵਿੱਚ 1 2022 ਵਿੱਚ ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ ਬਾਕੀ ਜਿਹੜੀ ਫਾਰਮੈਲिटीज ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਟੈਸਟ ਫਾਈਲਾਂ ਲਗਾਈਆਂ ਸੀ ਕਿਉਂਕਿ ਉਹ ਇੰਪਰੂਵਮੈਂਟ ਟੈਸਟ ਦੇ ਅੰਦਰ ਆਉਂਦਾ ਹੈਗਾ ਉਹਨਾਂ ਕੋ ਐਨਓਸੀ ਵਗੈਰਾ ਲੈ ਕੇ ਫੇਰ ਹੀ ਮਾਲਕੀ ਬਣਦੀ ਹੈ ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ ਸਾਨੂੰ ਕੰਮੋਂ ਛਟਾ ਹੋ ਨਹੀਂ ਰਿਹਾ ਸੀ ਤੇ ਬਾਅਦ ਵਿੱਚ ਜਗਤਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਇਹ ਲਗਾ ਹੋਇਆ ਇਸ ਤੋਂ ਬੰ ਅਫਸਰ ਦੇ ਵਿੱਚੀ ਬਾਕੀ ਚੰਡੀਗੜ੍ਹ ਦੇ ਸੀਨੀਅਰ ਅਫਸਰ ਦੇ ਨਾਲ ਮੇਰੇ ਲਿੰਕ ਹੈਗੇ ਨੇ ਉੱਥੇ ਲੱਗਾ ਹੋਇਆ ਆਪੇ ਮਨੂੰ ਇਹਨੇ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤਰ੍ਹਾਂ ਕੰਮ ਨਹੀਂ ਹੋਣਾ ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ ਤੇ ਉਹ ਫਿਰ ਇਸ ਤਰ੍ਹਾਂ ਇਹ ਕਾ ਵਿੱਚ ਆ ਗਿਆ ਇਹਨੇ ਕਿਹਾ ਵੀ ਮੈਂ ਦਰਦੇ ਮੇਰੇ ਮੇਰਾ ਕੰਮ ਨਹੀਂ ਹੋ ਰਿਹਾ ਸੀ ਮੈਂ ਕਿਹਾ ਚਲੋ ਠੀਕ ਹੈ ਤੇ ਦੇ ਦੇਵਾਂਗੇ ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ 42 ਲੱਖ 60 ਹਜ਼ਾਰ ਰੁਪਇਆ ਇਹਨਾਂ ਕੋਲ ਲਿਆ ਇਹਨਾਂ ਨੇ ਜਿਹਦੇ ਵਿੱਚ ਕਰੀਬ 4 ਲੱਖ ਦੇ ਕਰੀਬ ਜੜਾ ਹੈਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ 2 ਸਾਲਾਂ ਦੇ ਵਿੱਚ ਵਿੱਚ ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਇਨਸਟਾਲਮੈਂਟ 'ਚ ਤੇ ਉਹ ਫਿਰ ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ ਇਹ ਫਿਰ ਇਹਨੂੰ ਫੋਨ ਫੋਨ ਵੀ ਕਰਦੇ ਰਹੇ ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ ਇਹ ਪ੍ਰਾਈਵਟ ਬੰਦਾ ਹੈਗਾ ਇਹਨਾਂ ਨੇ ਫਿਰ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ ਉੱਥੇ ਉਹਨਾਂ ਨੇ ਕੰਪਲੇਂਟ ਪਾਈ ਆ ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਕਾਇਦਾ ਰਿਕਾਰਡਿੰਗ ਦੇ ਵਿੱਚ 37 ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ ਔਰ ਇਹਨੂੰ ਅਸੀਂ ਅੱਜ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਸਭ ਵੈਰੀਫਿਕੇਸ਼ਨ ਜਦੋਂ ਕੀਤੀ ਹਾਲਾਤ ਸਹੀ ਪਏ ਜਾਣ ਤੇ ਮਕਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗਫਤਾਰ ਕਰ ਲਿਆ ਮੁਲ੍ਹਾਪੁਰ ਤੋਂ ਔਰ ਇਹਨੂੰ ਕੱਲ ਨੂੰ ਸਿੱਧਾ ਪੇਸ਼ ਕਰਾਂਗੇ ਇਹ ਪ੍ਰਾਈਵੇਟ ਵਿਅਕਤੀ ਹੈ ਬਾਕੀ ਜਿਹੜਾ ਇੰਪਰੂਵਮੈਂਟ ਵਾਸਤੇ ਏਮਪਲੋਇਜ਼ ਨੇ ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜਿਵੇਂ ਹਾਲਾਤ ਵਿੱਚ ਸਾਹਮਣੇ ਗੱਲ ਹੋਏਗੀ ਉਹਦੇ ਮੁਤਾਬਕ ਕਰੇਗਾ